ਵੀ ਅਗਰ ਮੈਂ ਜਿੱਤ ਜਾਂਦਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਤਾਂ ਮੈਂ ਸਭ ਤੋਂ ਪਹਿਲਾ ਕੰਮ ਕਿਹੜਾ ਕਰਾਂਗਾ? ਜਿਹੜਾ ਜਿਨ੍ਹਾਂ ਨੇ ਸਾਡੇ ਹਲਕੇ ਰਾਜਪੁਰੇ 'ਚ ਗੁੰਡਾਗਰਦੀ ਕੀਤੀ, ਲੁੱਟਿਆ, ਹਰਦਿਆਲ ਸਿੰਘ ਕੰਬੋਜ ਤੇ ਉਹਦੇ ਮੁੰਡੇ ਨੂੰ। ਤੇ ਮੈਂ ਅੱਜ ਮੀਡੀਆ ਰਾਹੀਂ ਉਹਨੂੰ ਕਹਿਣਾ ਚਾਹੁੰਦਾ, ਜੋ ਹਲਕਾ ਰਾਜਪੁਰੇ ਦੇ ਲੋਕਾਂ ਦੀ ਇੱਕ ਮੰਗ ਹੈ, ਅੱਜ ਵੀ ਜਿਹੜੇ ਮਰਜ਼ੀ ਪਿੰਡਾਂ ਚਲੇ ਜਾਈਏ, ਉਹੀ ਗੱਲ ਕਹਿੰਦੇ, ਜੱਗਾ ਜੀ, ਹਰਦਿਆਲ ਕਦੋਂ ਅੰਦਰ ਆਊਗਾ? ਤੇ ਤੁਸੀਂ ਇਹ ਦੇਖ ਲਓ, 35 ਕਰੋੜ ਦਾ ਘਪਲਾ ਕਰ ਗਿਆ, 35 ਕਰੋੜ ਦਾ ਘਪਲਾ ਕਰ ਗਿਆ ਇੱਕ ਪਿੰਡ ਵਿੱਚੋਂ। ਤੇ ਮੈਂ ਅੱਜ ਹਲਕਾ ਰਾਜਪੁਰਾ ਨਾਲ ਵਾਅਦਾ ਕਰਦਾ ਵੀ ਜਦੋਂ 2027 ਸਾਡੀ ਸਰਕਾਰ ਆਏਗੀ ਤੇ ਅਸੀਂ ਤੋਂ ਜਿੱਤਾਂਗੇ ਤਾਂ ਹਰਦਿਆਲ ਸਿੰਘ ਕੰਬੋਜ ਦੇ ਉਹਦੇ ਪਿੰਡ, ਹਰਦਿਆਲ ਸਿੰਘ ਕੰਬੋਜ ਨਹੀਂ, ਹਰਦਿਆਲ ਸਿੰਘ ਜਲਾਦ ਹੈ ਉਹਦਾ ਨਾਮ। ਸਾਡੇ ਹਲਕੇ 'ਚ ਨਾਮ ਹੈ ਕੰਬੋਜ, ਉਹਨੂੰ ਕੋਈ ਨਹੀਂ ਕਹਿੰਦਾ, ਉਹ ਕਹਿੰਦਾ ਵੀ ਹਰਦਿਆਲ ਸਿੰਘ ਜਲਾਦ ਹੈ। ਅੱਜ ਹਰਦਿਆਲ, ਗੱਲ ਸੁਣ ਲੈ ਮੀਡੀਆ ਰਾਹੀਂ, ਆਂਦੇ ਸਾਲ 2027 ਸਾਡੀ ਸਰਕਾਰ ਬਣ ਜਾਣੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ, ਅਸੀਂ ਹਰਦਿਆਲ ਨੂੰ ਅੰਦਰ ਦਿਆਂਗੇ, ਮੇਰਾ ਵਾਅਦਾ ਹੈ।
ਐਤਵਾਰ ਨੂੰ ਯਾਨੀ ਕਿ ਅੱਜ ਦੇ ਦਿਨ ਦਾਣਾ ਮੰਡੀ ਰਾਜਪੁਰਾ ਦੇ ਵਿੱਚ ਪੰਜਾਬ ਭਾਜਪਾ ਦੇ ਵੱਲੋਂ ਹਲਕਾ ਰਾਜਪੁਰਾ ਤੋਂ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਨਿਗਰਾਨੀ ਦੇ ਵਿੱਚ ਭਰਵੀਂ ਰੈਲੀ ਦਾ ਆਯੋਜਨ ਕੀਤਾ ਗਿਆ। ਇੱਥੇ ਦੱਸ ਦਈਏ ਕਿ ਭਾਜਪਾ ਆਗੂਆਂ ਦੇ ਵੱਲੋਂ 17 ਅਗਸਤ ਯਾਨੀ ਕਿ ਅੱਜ ਦੇ ਦਿਨ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਪਹਿਲਾ ਵਿਰੋਧ ਰੈਲੀ ਕੱਢੀ ਜਾਣੀ ਸੀ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦੇ ਮਗਰੋਂ ਭਾਜਪਾ ਆਗੂਆਂ ਦੇ ਵੱਲੋਂ ਅੱਜ ਦੀ ਰੈਲੀ ਨੂੰ ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਸਲੋਗਨ ਦੇ ਹੇਠ ਕੀਤਾ ਗਿਆ। ਅੱਜ ਦੀ ਇਸ ਰੈਲੀ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਸੀਨੀਅਰ ਲੀਡਰਸ਼ਿਪ ਤੋਂ ਭਾਜਪਾ ਪੰਜਾਬ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਸੁਨੀਲ ਜਾਖੜ, ਰਵਨੀਤ ਸਿੰਘ ਬਿੱਟੂ, ਤਰੁਣ ਚੁੱਘ, KDBhandari, ਮਹਾਰਾਣੀ ਪਰਨੀਤ ਕੌਰ, ਮਨਪ੍ਰੀਤ ਸਿੰਘ ਬਾਦਲ, ਅਨਿਲ ਸਰੀਨ, ਬਿਕਰਮਜੀਤ ਸਿੰਘ ਚੀਮਾ, ਮਨਜੀਤ ਸਿੰਘ ਰਾਏ, ਸੰਜੀਵ ਵਸ਼ਿਸ਼ਟ, ਵਿਜੇ ਕੂਕਾ, FatehSinghBajwa, ਬੀਬਾ ਜੈਇੰਦਰ ਕੌਰ ਅਤੇ ਸੁਰਜੀਤ ਕੁਮਾਰ ਜਿਆਣੀ, ਹੋਬੀ ਧਾਲੀਵਾਲ ਅਤੇ ਵਿਨੀਤ ਜੋਸ਼ੀ ਵਰਗੇ ਵੱਡੇ ਚਿਹਰੇ ਆਖਰੀ ਇਤਿਹਾਸਿਕ ਰੈਲੀ ਦੇ ਵਿੱਚ ਸ਼ਾਮਿਲ ਹੋਏ ਨੇ। ਰੈਲੀ ਦੇ ਵਿੱਚ ਪਹੁੰਚੇ ਹਜ਼ਾਰਾਂ ਭਾਜਪਾ ਸਮਰਥਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਪ੍ਰਦੇਸ਼ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪਾਰਟੀ ਦੇ ਬਲਾਕ, ਜ਼ਿਲ੍ਹਾ ਅਤੇ ਤਹਿਸੀਲ ਲੈਵਲ ਦੇ ਪਾਰਟੀ ਸਮਰਥਕਾਂ ਦਾ ਇਸ ਰੈਲੀ ਨੂੰ ਇਤਿਹਾਸਿਕ ਬਣਾਉਣ ਦੇ ਲਈ ਖਾਸ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਐਲਾਨ ਕੀਤਾ ਕਿ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਦੀਆਂ 117 ਸੀਟਾਂ ਤੇ ਅਜਿਹੀਆਂ ਰੈਲੀਆਂ ਆਗਾਮੀ ਦਿਨਾਂ ਦੇ ਵਿੱਚ ਕਰਨ ਜਾ ਰਹੀ ਹੈ। ਉਹਨਾਂ ਮੌਜੂਦ ਆਪਣੇ ਸੰਬੋਧਿਤ ਕਰਦਿਆਂ ਕਾਂਗਰਸ ਅਤੇ ਆਪ ਨੂੰ ਨਕਲੀ ਮਖੌਟਿਆਂ ਵਾਲੀ ਪਾਰਟੀ ਦੱਸਿਆ। ਉਹਨਾਂ ਕਿਹਾ ਕਿ ਇਹਨਾਂ ਦੋਵੇਂ ਪਾਰਟੀਆਂ ਦੀ ਕਰਨੀ ਅਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਹਰ ਘਰ ਨੌਕਰੀ, ਕਰਜ਼ਾ ਮੁਆਫੀ, ਟੌਪ ਅਪ ਤੇ 1000 ਰੁਪਇਆ ਪ੍ਰਦੇਸ਼ ਦੀ ਪ੍ਰਤੀ ਮਹਿਲਾ ਦੇ ਨਾਲ ਕੀਤੇ ਵਾਅਦਿਆਂ ਨੂੰ ਦੁਹਰਾਇਆ ਅਤੇ ਨਾਲ ਹੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੀ ਵਾਅਦਾ ਹੀ ਪੂਰਾ ਨਹੀਂ ਕੀਤਾ ਗਿਆ। ਉਹਨਾਂ ਮੌਜੂਦਾ ਸਰਕਾਰ ਤੇ ਇਹ ਵੀ ਇਲਜ਼ਾਮ ਲਗਾਇਆ ਹੈ ਅਤੇ ਕਿਹਾ ਹੈ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਸੂਬੇ ਦੀ ਸਰਕਾਰ ਦਿੱਲੀ ਤੋਂ ਆਏ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਹਿਯੋਗੀਆਂ ਨੂੰ ਠੇਕੇ ਤੇ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਹੁਣ ਤੱਕ 16 ਧਮਾਕੇ ਹੋ ਚੁੱਕੇ ਨੇ। ਇਸ ਦੌਰਾਨ ਬੋਲਦਿਆਂ ਹੋਇਆਂ ਉਹਨਾਂ ਇਹ ਵੀ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਨੀਤੀ ਲਿਆਂਦੀ ਗਈ, ਉਹਦਾ ਅਜੇ ਵੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਸਕੂਲ ਨਹੀਂ ਆ ਜਿੱਥੇ ਨਾ ਤਾਂ ਹੈੱਡਮਾਸਟਰ ਤੇ ਨਾ ਹੀ ਕੋਈ ਟੀਚਰ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਹਲਕਾ ਘਨੌਰ ਦੇ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਵਿਕਾਸ ਸ਼ਰਮਾ ਦੇ ਵੱਲੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਰਕਰਾਂ ਦੇ ਨਾਲ ਰੈਲੀ ਵਾਲੀ ਜਗ੍ਹਾ ਤੇ ਢੋਲ ਵਜਾ ਕੇ ਨੱਚਦੇ ਗਾਉਂਦੇ ਹੱਥਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਝੰਡੇ ਲੈ ਕੇ ਪਹੁੰਚੇ। ਉਹਨਾਂ ਇਹ ਵੀ ਕਿਹਾ ਕਿ ਅੱਜ ਦੀ ਰੈਲੀ ਆ ਜੋ ਇਤਿਹਾਸਿਕ ਹੈ। ਇਸ ਮੌਕੇ ਤੇ ਸਟੇਜ ਤੋਂ ਸੰਬੋਧਿਤ ਕੀਤਾ ਹੈ ਰਵਨੀਤ ਸਿੰਘ ਬਿੱਟੂ ਨੇ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋਏ। ਕਿਸਾਨੀ ਲਹਿਰ ਦੇ ਕਾਰਨ ਉਸ ਸਮੇਂ ਚੋਣਾਂ ਹਾਰਨ ਤੋਂ ਬਾਅਦ ਵੀ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ। ਜੇਕਰ ਪ੍ਰਦੇਸ਼ ਵਾਸੀ ਭਾਜਪਾ ਨੂੰ ਵੋਟ ਪਾਉਂਦੇ ਆ ਅਤੇ ਇਸੇ ਦੌਰਾਨ ਸੂਬੇ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਉਂਦੇ ਨੇ ਤਾਂ ਉਹ ਵੀ ਬਹੁਤ ਵੱਡੇ ਫਾਇਦੇ ਦੇ ਵਿੱਚ ਰਹਿਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੇ ਹਿੱਤਾਂ ਦੀ ਅਸਲ ਰਾਖੀ ਕਰ ਸਕਦੀ ਹੈ। ਇਸ ਮੌਕੇ ਤੇ ਸੁਨੀਲ ਜਾਖੜ ਦੇ ਵੱਲੋਂ ਵੀ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਕਿਹਾ ਗਿਆ ਕਿ ਚੰਗਾ ਮਾੜਾ ਲੋਕਾਂ ਨੇ ਆਪ ਪਛਾਣਨਾ ਹੈ, ਕੋਈ ਹੋਰ ਬਾਹਰੋਂ ਬਾਂਹ ਨਹੀਂ ਫੜਨ ਆਏਗਾ। ਅੱਜ ਜੋ ਸੂਬੇ ਦੇ ਹਾਲਾਤ ਹੋ ਚੁੱਕੇ ਨੇ, ਹਰ ਵਰਗ ਸੜਕਾਂ ਤੇ ਹੈ। ਇਸ ਦੌਰਾਨ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਹਮ ਆਪਕੇ ਹੈਂ ਕੌਣ ਕਹਿ ਕੇ ਸੰਬੋਧਿਤ ਕੀਤਾ। ਉਹਨਾਂ ਕਿਹਾ ਕਿ ਪ੍ਰਦੇਸ਼ ਦੇ ਲੋਕਾਂ ਨੇ ਸੀਐਮ ਮਾਨ ਨੂੰ ਵੋਟਾਂ ਪਾਈਆਂ ਸਨ, ਪਰ ਅਸਲ ਦੇ ਵਿੱਚ ਹੁਣ ਪ੍ਰਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਹੀ ਪਾਰਟੀ ਚਲਾ ਰਹੇ ਨੇ, ਯਾਨੀ ਕਿ ਸਰਕਾਰ ਚਲਾ ਰਹੇ ਨੇ ਅਤੇ ਜੋ ਕਿ ਪ੍ਰਦੇਸ਼ ਦੇ ਲਈ ਬਹੁਤ ਹੀ ਘਾਤਕ ਸਾਬਿਤ ਹੋਵੇਗਾ।
ਇਤਿਹਾਸਿਕ ਰੈਲੀ, ਕੀ ਕਹਿਣਾ ਚਾਹੋਗੇ?
ਸੰਦੀਪ ਜੀ, ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਧੰਨਵਾਦ ਕਰੂੰਗਾ, ਖਾਸ ਤੌਰ ਤੇ ਹਲਕਾ ਰਾਜਪੁਰਾ ਤੋਂ। ਤੁਸੀਂ ਆਪ ਹੀ ਦੇਖਿਆ ਹਜ਼ਾਰਾਂ ਦੀ ਗਿਣਤੀ ਇਸ 'ਚ, ਸਾਨੂੰ ਅਨੁਮਾਨ ਵੀ ਨਹੀਂ ਸੀਗਾ ਵੀ ਇੰਨਾ ਵੱਡਾ ਇਕੱਠ ਹੋਏਗਾ। ਤੇ ਤੁਸੀਂ ਦੇਖ ਸਕਦੇ ਸੀ ਵੀ ਸਾਡਾ ਥੋੜ੍ਹਾ ਪ੍ਰਬੰਧ ਘੱਟ ਰਹਿ ਗਿਆ ਤੇ ਅਸੀਂ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ। ਤੇ ਤੁਸੀਂ ਦੇਖ ਲਓ, ਅਸ਼ਵਨੀ ਸ਼ਰਮਾ ਜੀ ਹੁਣ ਬੋਲ ਰਹੇ ਆ, ਤੁਸੀਂ ਬਾਹਰ ਹੀ ਦੇਖ ਲਓ, ਹਜ਼ਾਰਾਂ ਦੀ ਗਿਣਤੀ ਤਾਂ ਬਾਹਰ ਖੜੇ ਨੇ ਲੋਕ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਅਸੀਂ ਪਹਿਲਾਂ ਹੀ ਕਿਹਾ ਸੀ, ਐਸੀ ਇਤਿਹਾਸਿਕ ਰੈਲੀ ਨਾ ਕਦੇ ਹੋਈ ਹੈ, ਨਾ ਕਦੇ ਹੋਏਗੀ।
ਤੇ ਜੱਗਾ ਜੀ, ਜਿਵੇਂ ਕਿ ਸਟੇਜ ਤੋਂ ਕਹੀ ਜਾ ਰਹੇ ਸੀ ਕਿ ਅੰਦਰ ਆ ਕੇ ਬੈਠੋ, ਅੰਦਰ ਬੈਠਣ ਦੀ ਜਗ੍ਹਾ ਨਹੀਂ ਸੀ, ਲੋਕ ਬਾਹਰ ਹੀ ਖੜੇ ਆ।
ਅੱਜ ਇਹ ਵੀ ਮੌਸਮ ਬਾਹਰ ਚੰਗਾ ਹੈ ਤੇ ਲੋਕਾਂ ਨੂੰ ਹੋਇਆ ਵੀ ਬਾਹਰ ਹਵਾ ਚੱਲ ਰਹੀ ਹੈ ਥੋੜ੍ਹੇ, ਤਾਂ ਹੀ ਬਾਹਰ ਆ ਗਏ।
ਕਿਹੜੇ ਕਿਹੜੇ ਲੀਡਰ ਜਿਹੜੇ ਸਹਿਬਾਨ ਉਰੇ ਅੱਜ ਸਟੇਜ ਤੇ?
ਅੱਜ ਸਾਡੇ ਬਹੁਤ ਹੀ ਸਨਮਾਨਯੋਗ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰਨੀ ਪ੍ਰਧਾਨ ਪੰਜਾਬ ਦੇ ਅਸ਼ਵਨੀ ਸ਼ਰਮਾ ਜੀ ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਸਾਬਕਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ, ਜਿਹੜੇ ਕਿ ਰਾਜ ਰੇਲਵੇ ਮੰਤਰੀ ਨੇ, ਤੇ ਤਰੁਣ ਚੁੱਘ ਜੀ, ਜਿਹੜੇ ਕਿ ਸੈਂਟਰ ਤੋਂ ਸਾਡੇ ਭਾਰਤੀ ਜਨਤਾ ਪਾਰਟੀ ਆਲ ਇੰਡੀਆ ਦੇ ਜਨਰਲ ਸੈਕਟਰੀ ਨੇ, ਤੇ ਕਾਫੀ ਲੀਡਰ FatehSinghBajwa ਜੀ, ਮਨਪ੍ਰੀਤ ਬਾਦਲ ਜੀ, ਸੁਭਾਸ਼ ਸ਼ਰਮਾ ਜੀ, ਬੀਬਾ ਜੈਇੰਦਰ ਕੌਰ ਜੀ ਤੇ ਆਪਣਾ KDBhandari ਜੀ, ਜੈਣੀ ਸਾਹਿਬ, ਬਹੁਤ ਐਸੇ ਲੀਡਰ ਨੇ, ਕਈ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ, ਕਾਫੀ ਲੀਡਰ ਇੱਥੇ ਅੱਜ ਆਏ ਨੇ ਤੇ ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ।
ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਕੁਝ ਲੀਡਰ ਨਾ ਹੁਣ ਆ ਰਹੇ ਹੈ, ਕੀ ਪੰਜਾਬ ਸਰਕਾਰ ਨੇ ਪਿੱਛੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਨੂੰ?
ਦੇਖੋ ਜੀ, ਗੱਲ ਇਹ ਹੈ ਵੀ ਸਰਕਾਰ ਨੇ ਪੂਰੀ ਢਿੱਲ ਲਾਤੀ, ਥਾਂ ਥਾਂ ਤੇ ਨਾਕੇ ਲਾ ਕੇ ਜਾਮ ਲਾਉਣ ਦੀ, ਲੋਕਾਂ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਰੈਲੀ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਧੰਨਵਾਦੀ ਹਾਂ ਪੂਰੀ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਇੰਨਾ ਰੁਕਾਵਟਾਂ ਦੇ ਬਾਵਜੂਦ ਵੀ ਇੱਥੇ ਰੈਲੀ 'ਚ ਆ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਮਾਣ ਵਧਾਇਆ। ਸਮੁੱਚੇ ਜ਼ਿਲ੍ਹਾ ਪਟਿਆਲਾ ਦੇ ਜਿੰਨੇ ਵੀ ਸਾਡੇ ਸਰਕਲਾਂ ਦੇ ਪ੍ਰਧਾਨ ਨੇ, ਮੰਡਲਾਂ ਦੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਹਲਕਿਆਂ ਦੇ ਇੰਚਾਰਜ ਨੇ, ਸਾਰਿਆਂ ਨੇ, ਪੂਰੀ ਸਮੁੱਚੀ ਟੀਮ ਨੇ ਬਹੁਤ ਜ਼ੋਰ ਲਾਇਆ। ਹਜ਼ਾਰਾਂ ਦੀ ਤਾਦਾਦ 'ਚ ਲੋਕ ਅੰਦਰ ਔਰ ਬੇਤਹਾਸ਼ ਘੱਟੋ ਘੱਟ 5 ਗੁਣਾ ਲੋਕ ਬਾਹਰ ਖੜੇ ਆ। ਇੱਥੇ ਤਾਂ ਇਕੱਠ ਇੰਨਾ ਜ਼ਿਆਦਾ ਹੋ ਗਿਆ ਕਿ ਸਾਡੇ ਜਿਹੜੇ ਪ੍ਰਬੰਧ ਹੈ ਉਹ ਛੋਟੇ ਪੈ ਗਏ। ਇਹਦੇ ਲਈ ਅਸੀਂ ਸੰਗਤ ਤੋਂ ਮਾਫੀ ਵੀ ਮੰਗਦੇ ਹਾਂ ਔਰ ਦੁਬਾਰਾ ਅੱਗੇ ਨੂੰ ਵਿਸ਼ਵਾਸ ਦਿਵਾਉਂਦੇ ਵੀ ਭਾਈ ਜਦੋਂ ਦੁਬਾਰਾ ਰੈਲੀ ਕਰਾਂਗੇ ਤਾਂ ਪ੍ਰਬੰਧਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ। ਧੰਨਵਾਦ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।